ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ gurdwara bibangarhsahib ਦੇ ਦਰਸ਼ਨ ਕਰਾ ਰਹੇ ਹਾਂ। Gurdwara bibangarhsahib ਇੱਕ ਇਤਿਹਾਸਕ ਅਸਥਾਨ ਹੈ, gurdwara ਹੈ। ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ 1704 ਈਸਵੀ ਵਿੱਚ ਜਦੋਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਜਦੋਂ ਜ਼ਾਲਮ ਸੂਬੇ ਨੇ ਸ਼ਹੀਦ ਕਰਿਆ, ਤਾਂ ਉਹ ਸ਼ਹੀਦ ਹੋਣ ਦੀ ਖਬਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਜੀ ਨੂੰ ਦਿੱਤੀ ਤੇ ਇਹ ਗੱਲ ਸੁਣ ਕੇ ਮਾਤਾ ਗੁਜਰ ਕੌਰ ਜੀ ਨੇ ਅਰਦਾਸ ਕੀਤੀ ਤੇ ਤੇਰਾ ਭਾਣਾ ਮਿੱਠਾ ਲਾਗੇ ਕਹਿ ਕੇ ਆਪਣਾ ਸਰੀਰ ਤਿਆਗ ਦਿੱਤਾ। ਤੇ ਜ਼ਾਲਮਾਂ ਨੇ ਤਿੰਨਾਂ ਦੀਆਂ ਪਵਿੱਤਰ ਦੇਹਾਂ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਤਿੰਨਾਂ ਦੀਆਂ ਪਵਿੱਤਰ ਦੇਹਾਂ ਨੇੜੇ ਕੋਲ ਵਗਦੀ ਹਸਲਾ ਨਦੀ ਦੇ ਸੰਘਣੇ ਜੰਗਲ ਕੋਲ ਸੁੱਟ ਦਿੱਤੀਆਂ। ਤੇ ਇਹਨਾਂ ਤਿੰਨਾਂ ਪਵਿੱਤਰ ਦੇਹਾਂ ਦੀ ਰੱਖਿਆ ਇੱਕ ਬੱਬਰ ਸ਼ੇਰ ਨੇ 48 ਘੰਟਿਆਂ ਦੇ ਵਿੱਚ ਕੀਤੀ ਤੇ ਉਸੇ ਹੀ ਥਾਂ 'ਤੇ ਇਹ gurdwara ਸਾਹਿਬ ਬਣਿਆ ਹੋਇਆ, ਜਿਸ ਦਾ ਨਾਮ ਹੈ gurdwara bibangarhsahib। ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਅਤੇ ਹੋਰ ਸੰਗਤਾਂ ਆਈਆਂ, ਉਹਨਾਂ ਨੇ ਪਵਿੱਤਰ ਦੇਹਾਂ ਦੀ ਸਾਂਭ ਸੰਭਾਲ ਕੀਤੀ ਅਤੇ ਇਸ਼ਨਾਨ ਕਰਵਾਇਆ ਅਤੇ ਜ਼ਾਲਮ ਸੂਬੇ ਤੋਂ ਮੋਹਰਾਂ ਖੜ੍ਹੀਆਂ ਕਰਕੇ ਉੱਥੇ ਜਗ੍ਹਾ ਸੰਸਕਾਰ ਵਾਸਤੇ ਖਰੀਦੀ। ਤੇ ਸੰਗਤ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।